ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਲਓ ਜੀ, ਇਹਦਾ ਬਣ ਗਿਆ ਮੂੰਹ ਸਿਰ। ਆ ਦੋ ਕਮਰੇ ਕਰਤੇ, ਇੱਕ 15 ਬਾਈ 12 ਦਾ, ਇੱਕ 13 ਬਾਈ 12। ਆ ਵਿਚਾਲੇ ਆ ਗਿਆ ਬਾਥਰੂਮ। ਕੱਲ੍ਹ ਨੂੰ ਇਹਦਾ ਆਪਾਂ ਤਕਰੀਬਨ ਲੈਂਟਰ ਭਰ ਦਿਆਂਗੇ ਤੇ ਲੈਂਟਰ ਭਰ ਕੇ ਤੇ ਇਹ 'ਚ ਭਰਤ ਭੁਰਤ ਪੈਂਦੀ ਕਰਾਂਗੇ, ਐਨ ਸਾਰਾ ਓਕੇ ਹੋ ਜਾਊਗਾ ਕੰਮ। ਲਓ, ਅੱਜ ਆਪਾਂ ਤੋਂ ਵੀਡੀਓ ਨਹੀਂ ਬਣੀ ਪੂਰੀ ਪ੍ਰੋਪਰ, ਬਸ ਇੱਕ ਛੋਟੀ ਜਿਹੀ ਕਲਿੱਪ ਬਣਾ ਕੇ ਛੱਡਦੇ ਹਾਂ। ਤੇ ਅੱਜ ਥੋੜ੍ਹਾ ਜਿਹਾ ਆਪਾਂ ਨੂੰ ਕੰਮ ਸੀਗਾ ਬਰਨਾਲੇ, ਉਹਦਾ ਕਰਕੇ ਨਹੀਂ ਪੂਰੀ ਵੀਡੀਓ ਬਣੀਗੀ। ਤੇ ਵੀਡੀਓ ਦੀ ਸਮਾਪਤੀ ਕਰਦੇ ਹਾਂ, ਮਿਲਾਂਗੇ ਨਵੀਂ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।